ਪਹਿਲਾਂ ਵੈੜ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ, ਸੁਖਵੀਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਜਿਹਦੇ ਕੋਲੇ ਤੋਕੜਾਂ ਗੱਬਣਾ ਮਈਆਂ ਦਾ ਖਜ਼ਾਨਾ ਹੁੰਦਾ ਵਾ ਮਿੱਤਰੋ। ਲੈ ਵੀ ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ, ਥੋੜੇ ਪੈਸਿਆਂ ਦੇ ਵਿੱਚ ਜਾਨਵਰ ਚੰਗਾ ਲੈਣਾ ਵਾ, ਹੁਣ ਇਹਦੋਂ ਬਾਅਦ ਨਹੀਂ ਕੋਈ ਮੈਂ ਸੁਨੇਹਾ ਦੇਣਾ ਵਾ, ਵੈੜ ਲੈ ਕੇ ਆਇਆ ਤੁਹਾਡੇ ਲਈ ਮਿੱਤਰੋ। ਯਕੀਨ ਕਰਿਆ ਜੇ ਅਸਰ ਵੱਛੀ ਵੀ ਨਹੀਂ ਇੰਨੇ ਦੀ ਆਉਂਦੀ ਜਿੰਨੇ ਦੀ ਤੁਹਾਨੂੰ ਵੈੜ ਦੇ ਦੇਣੀ ਆ ਦੁੱਧ ਦਿੰਦੀ। ਇਹਦੇ ਤੋਂ ਸ਼ੁਰੂਆਤ ਕਰਦੇ ਆ, ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਤੋਹਫਾ ਦਈਏ ਵੀਡੀਓ 'ਚ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਦੇ ਘਰ ਤੇ ਪਰਿਵਾਰ ਠੀਕ ਆ।
ਹਾਂਜੀ ਵੀਰੇ, ਵਧੀਆ ਵੀਰੇ।
ਅੱਛਾ ਸੁਖਵੀਰ ਬਾਈ, ਮੈਂ ਕਹਿਤਾ ਵੀ ਅਸਰ ਵੱਛੀਆਂ ਦੇ ਨਾਲੋਂ ਵੀ ਸਸਤੀ ਗਾਂ ਦੇਣੀ ਆ, ਗੱਲ ਸੱਚੀ ਕਰੇਂਗਾ ਨਾ ਇਹ?
ਹਾਂਜੀ ਵੀਰੇ। ਹਾਂ ਵੀਰੇ, ਸੱਚੀ ਹੈ।
ਠੀਕ ਆ, ਦੱਸ ਮੈਨੂੰ ਕਿੰਨਵਾਂ ਸੂਆ ਵੈੜ ਆ ਇਹ?
ਇਹ ਵੀਰੇ ਪਹਿਲਾ ਸੂਆ ਰੱਖ ਲੈ ਵੀਰੇ ਵੈੜ, ਠੀਕ ਆ।
ਠੀਕ ਆ,
ਦੁੱਧ ਹੋਊਗਾ 7 ਕਿਲੋ 6 ਕਿਲੋ, ਭਲਾ ਜਿਹੜਾ ਮਰਜ਼ੀ ਚੋ ਕੇ ਲੈ ਜੀ, ਠੀਕ ਆ।
ਠੀਕ ਆ ਬਾਈ। ਤੇ ਇੱਕ ਗੱਲ ਹੋਰ ਆ ਬਾਈ, ਤੇ ਬਣੀ ਬੁਣੀ ਨਹੀਂ ਇਹ?
ਨਹੀਂ ਵੀਰੇ, ਐਵੇਂ ਨਹੀਂ ਕਹਿਣਾ।
ਠੀਕ ਆ, ਬੋਲੀ ਬਾਲੀ ਕੋਈ ਹੋਵੇ ਤਾਂ
ਹਾਂ ਵੀਰੇ, ਕੱਲ ਪਰਸੋਂ ਬੋਲਦੀ ਸੀਗੀ, ਉਹਨਾਂ ਨੇ ਟੀਕਾ ਭਰਾਇਆ ਨਹੀਂਗਾ।
ਬੜੀ ਚੰਗੀ ਆ, ਥੱਲੋਂ ਵਿਖਾਈ ਪੁੱਤ ਜਾ ਕੇ ਹੁਣ ਵੇਖੋ ਬਾਈ ਮਿੱਤਰੋ। ਨਹੀਂ ਠੀਕ ਆ ਰੇ, ਓਕੇ। ਅੱਛਾ ਚੋਣ ਚਾਣ ਨੂੰ ਠੰਡੀ ਸੀ ਲੱਗੇ?
ਹਾਂ ਵੀਰੇ ਵਧੀਆ, ਜਿਹੜਾ ਮਰਜ਼ੀ ਚੋਈ ਜਾਵੇ ਯਾਰ।
ਠੀਕ ਆ ਬਾਈ, ਓਕੇ। ਵੈੜ ਬੁੱਕਲ ਜੀ ਦੀ ਆ ਹਨਾ, ਜਰਸੀ 'ਚ ਆ ਗਈ।
ਹਾਂਜੀ ਵੀਰੇ, ਹਾਂਜੀ ਵੀਰੇ,
ਕਿੰਨੇ ਦੀ ਦੇ ਦਈਏ ਵੀਰੇ? ਐ ਪਟਾਕਾ ਕਰਦੀ ਕਰਿਆ ਦੀ, ਜਿਹੜਾ ਲੋਕ ਕਹਿੰਦੇ ਵੀ ਵਾਕਿਆ ਹੀ ਸਾਬੇ ਨੇ ਜਿਹੜੀ ਸ਼ੁਰੂਆਤ ਤੇ ਗੱਲ ਕਹੀ ਸਿਰਾ ਹੀ ਕਰਾਤਾ। ਦੱਸੀ ਮੂੰਹ ਵਿਖਾਈ ਜਾਂਦਾ ਕਰਾਂ ਦੀ, ਵੇਖ ਮੇਰੇ ਵਰਗੀ ਆ ਜਮਾਂ ਸੋਹਣੀ ਜੀ ਹਨਾ, ਵੇਖ ਕਿੱਡੀ ਸੋਹਣੀ ਆ ਯਾਰ।
ਕਰ ਦਈਏ। ਦੇਖ ਬੱਚੀ,
ਨਹੀਂ ਤੋਰ ਇੱਕ ਰੀਲ ਤੋਰ ਤੋਰ ਲੈ ਵੀ ਪੁੱਤ, ਪਿੱਛੇ ਚੱਲ ਇਹਨੂੰ।
ਦੇਖ ਬੱਚੀ ਬਈ।
ਲਿਆ ਬਾਈ। ਨਹੀਂ ਠੀਕ ਆ ਸੁਖਵੀਰ ਬਾਈ ਯਾਰ, ਕਿੰਨੇ ਦੀ? ਮੈਨੂੰ ਰੱਸਾ ਫੜਾ ਰੁਕ ਜਾ ਨਾ, ਫੜਾ ਰੱਸਾ ਨਾ, ਇਹ ਨਾ ਕਰ, ਮੇਰਾ ਮਾਨ ਰੱਖ।
ਲੈ ਫਿਰ ਬਾਲਾ ਘਟਾਉਣ ਨਾ ਵੀਰੇ, 15,000 ਦੀ ਬੱਚੀ ਦੇ ਦਿਆਂਗੇ। ਬਾ ਮਾਣ ਹੀ ਆ ਯਾਰ ਵੀਰੇ, ਚਾਹੇ
ਕਿੰਨਾ ਕਿ ਮੇਰਾ ਮਾਨ ਰੱਖ ਦੇ, ਮੈਂ ਤੈਨੂੰ ਕਹਿੰਦਾ ਨਹੀਂ ਬਾਲਾ 14,000 ਦੀ ਵੱਛੀ ਦੇਤੀ ਬਾ, ਲੈ ਜਾਓ ਯਾਰ।
ਦੇ ਦਿਆਂਗੇ ਯਾਰ।
ਲੈ ਬਾਈ ਲੈ ਬਈ, ਹੁਣ ਦੱਸੋ ਭਰਾਵੋ। ਇੱਧਰ ਮੋਬਾਈਲ ਦੇਖਤਾ ਹੀ ਕੀ, ਚੱਲ ਕੋਈ ਨਹੀਂ ਬਚ ਗਿਆ। ਇੱਧਰ ਮੇਰੇ ਫੋਨ ਦਾ ਹੋ ਗਿਆ ਸੀ ਕੰਮ ਭਰਾਵੋ। ਚੱਲ ਬਈ ਲੈ ਵੀ ਤੁਹਾਨੂੰ 14,000 ਚ ਦਵਾਉਂਦਾ ਦਵਾਉਂਦਾ ਮੈਂ ਹੋ ਗਿਆ ਸੀ ਇੱਧਰ ਰੱਸੀ। ਵੇਖੋ ਕਰਾਂ ਦੀ ਮਿੱਤਰਾਂ ਦਾ ਲੇਵਾ ਭਾਂਡਾ ਯਾਰ। ਠੀਕ ਆ ਸੁਖਵੀਰ ਬਾਈ, ਜਿਉਂਦਾ ਰਹਿ ਯਾਰ, ਤੈਨੂੰ ਸਲਾਮ ਆ, ਤੇਰੇ ਮੁੱਲ ਨੂੰ ਸਲਾਮ ਆ, ਤੇਰੇ ਭਾਅ ਨੂੰ ਸਲਾਮ ਆ। ਚੱਲ ਰੋਟੀ ਤਾਂ ਕਮਾਉਣਾ ਤੂੰ, ਪਰ ਜਾਇਜ਼ ਆ ਯਾਰ, ਹਜੇ ਵਪਾਰੀ ਨਫਾ ਲੈ ਲੈਣਗੇ ਸਾਂਭ ਕੇ 20 ਤੇ ਐਂਡ ਕਰੂਗੀ ਬੱਚੇ
ਜਿਹੜਾ ਮਰਜ਼ੀ ਵੀਰੇ ਬੱਚੀ ਸਾਂਭ ਲਵੇ, ਦੁੱਧ 8 ਕਿਲੋ ਤੋਂ ਬਾਹਰ ਜਾਣਾ ਬੱਚੀ ਨੇ।
20-22,000 ਤੇ ਚਲੀ ਜਾਣਾ ਇਹਨੇ।
ਜਾਣਾ ਵੀਰੇ, ਜਾਣਾ ਵੀਰੇ।
ਹਾਂ ਅੱਛਾ, ਇੱਕ ਇਹ ਤੋਹਫਾ ਹੋ ਗਿਆ, ਹੋਰ ਕਿਹੜਾ ਦਈਏ?
ਹੋਰ ਉਹ ਮੈਂ ਆ ਵੀਰੇ,
ਉਹਦੇ ਥੱਲੇ ਕਿੰਨਾ ਦੁੱਧ ਆ?
ਉਹਦੇ ਥੱਲੇ ਵੀਰੇ 6 ਕਿਲੋ ਦੁੱਧ ਆ।
ਠੀਕ ਆ, ਗੱਬਣ ਗੁੱਬਣ ਕੋਈ?
ਗੱਬਣ ਵੀਰੇ 31 ਤਰੀਕ ਨੂੰ ਮੈਂ ਖੁਦ ਟੀਕਾ ਭਰਾਇਆ ਨੀਲੀ ਰਾਵੀ ਦਾ।
ਨੀਲੀ ਰਾਵੀ ਦਾ ਦੁੱਧ ਵੀਰੇ 6 ਕਿਲੋ ਮਿਲਦੀ ਕਿਵੇਂ?
ਹਾਂ ਵੀਰੇ, 6 ਕਿਲੋ ਵੀਰੇ ਭਾੜੇ ਤੇ ਮਿਲਦੀ ਆ, ਇੱਕ ਡੰਗ ਚੋਨਾ ਮੈਂ ਤਾਂ।
ਠੀਕ, ਹੱਥ ਤੇ ਉੱਤੇ ਚਵਾਈ ਲੱਗਦੀ ਆ ਨਾ।
ਹਾਂ ਵੀਰੇ, ਸਾਂਭਣ ਵਾਲੀ ਆ, ਜਿਹਨੇ ਸਾਂਭ ਲਈ ਤੇ ਤਿਆਰ ਹੋ ਗਈ ਨਾ ਮੈਂ।
ਬਾਹਰ ਲਿਆ ਕੱਢ ਕੇ, ਐ ਨਹੀਂ ਪਤਾ ਲੱਗਣਾ ਇਹਦਾ ਵੀ ਇਹ ਸਾਂਭਣ ਵਾਲੀ ਹੈ ਕਿ ਕਰਨ ਵਾਲੀ। ਇਹਨੂੰ ਬਾਹਰ ਲਿਆ ਕੱਢ ਕੇ ਫੇਰ ਕਰਾਊ ਸਿਰਾ ਇਹ। ਲਿਆ ਇਹਨੂੰ ਵੀਰੇ ਮਿੱਤਰਾ। ਕਿੰਨੇ ਦੀ ਦੇਣੀ ਆ ਵੀਰੇ ਇਹ?
ਸੁਖਬੀਰ?
ਇਹ ਵੀਰੇ ਆਪਾਂ 42,000 ਦੀ ਮੈਂਹ ਦੇ ਦਿਆਂਗੇ।
ਹਾਂ, ਸਿਰਫ?
ਹਾਂ ਵੀਰੇ।
ਨਹੀਂ ਠੀਕ ਆ ਯਾਰ, ਫਿਰ ਤੇਰਾ ਤਾਂ ਮੁੱਲ ਹੀ ਯਾਰ ਸੈੱਟ ਬੈਠਾ ਜਮਾ। ਦੁੱਧ ਪੀਣ ਵਾਲੇ ਨੂੰ ਜਮਾ ਵਿਚਾਰੀ ਕਿਤੇ ਇੱਕ ਥਾਂ ਤੇ ਖੜੀ ਖੁੜੀ ਰਹੇ।
ਦੇ ਇੱਕ ਥਾਂ ਤੇ ਖੜੀ ਸੀ ਵੀਰੇ।
ਕੱਦ ਵੇਖ ਮੈਂ ਦਾ ਹਨਾ ਬਾਈ। ਨਹੀਂ ਠੀਕ ਆ ਜੱਟਾ।
ਦੇ
ਟੀਕਾ ਤੂੰ ਭਰਿਆ ਨੀਲੀ ਰਾਵੀ ਦਾ ਹੈ?
ਖੁਦ ਭਰਿਆ ਵੀਰੇ, ਗੱਲ ਕਰਾਉਂਗਾ ਡਾਕਟਰ ਨਾਲ ਜਿਹੜਾ ਭਰ ਕੇ ਗਿਆ।
ਅੰਦਰੋਂ ਸੈੱਟ ਆ ਪੂਰੀ।
ਜਮਾ ਯਾਰ ਵੀਰੇ ਨੀਲੀ ਰਾਵੀ ਦਾ ਸਰਕਾਰੀ ਸੀਮਨ ਭਰਾਇਆ ਤੇ
ਬਸ ਠੀਕ ਆ ਬਾਈ। ਕਿੰਨੇ ਦੀ? 42 ਚੋਂ ਜਿਸ ਤੇ ਨੋ ਤੇ ਜਵਾ ਰੱਸਾ ਫੜਾਉਣਾ ਜਿਹੜਾ
41,000 ਦੀ ਮੈਂਹ ਦੇ ਦਿਆਂਗੇ, ਜਾਂ ਦੇ ਦਿਆਂਗੇ ਯਾਰ।
40,000 ਦੀ ਦੇ ਦੇ। ਨਾ ਯਾਰ ਰਹਿਣਾ ਕਿ ਜਾਂ ਜੀ ਠੀਕ ਆ ਯਾਰ। ਲੈ ਵੀ ਮਿੱਤਰੋ।
ਪਰ ਇੱਕ ਗੱਲ ਆ, ਜਿਹੜਾ ਆ ਕੇ ਥੱਲੇ ਬਹਿ ਗਿਆ ਮੈਂਹ ਦੇ ਉੱਠਦਾ ਨਹੀਂ, ਲੱਖ ਵਾਲੀ ਚਵਾਈ ਨਹੀਂ ਲੱਗੀ ਇਹੋ ਜੀ ਮੈਂ।
ਬਸ ਠੀਕ ਆ ਬਾਈ, ਬਸ ਠੀਕ ਆ ਬਾਈ, ਓਕੇ। ਬੰਨ ਦੇ ਬਾਈ, ਕੀ ਮਾੜੀ ਆ ਯਾਰ ਇੰਨੇ ਤੇ ਕਮਲਿਆ, ਦੁੱਧ ਪੀਣਗੇ ਟਕਾ ਕੇ ਅਗਲੇ ਹੈ। ਮੈਂ ਡੈਰੀ ਬਣਾਉਣੀ ਆ ਉਦੋਂ ਨੂੰ 10 ਮਈਆਂ ਇਹੋ ਜਿਹੀਆਂ ਬਣਾਉਣੀਆਂ ਮੈਂ। ਆ ਵੀ ਆ ਕਿੰਨੇ ਦੀ ਦੇ ਦੇਂਗੇ ਜੇ ਕਿਸੇ ਨੇ ਲੈਣੀ ਹੋਵੇ ਯਾਰ?
ਇਹਦੇ ਥੱਲੇ ਬਾਈ ਆਪਾਂ ਨਹੀਂ ਝੂਠ ਮਾਰਨਾ, ਦੁੱਧ 2 ਕਿਲੋ ਹੀ ਆ ਵੀਰੇ।
ਠੀਕ ਆ, ਠੀਕ ਆ।
ਠੀਕ ਆ, ਚੱਲ
ਲਿਆਂਦੀ ਤੂੰ ਵੱਧ ਤੇ ਸੀ ਨਾ, ਤੇਰੇ ਨਾਲ ਧੋਖਾ ਹੋ ਗਿਆ ਹੈ।
ਹਾਂ ਵੀਰੇ।
ਠੀਕ ਆ ਬਾਈ। ਕਿੰਨਾ ਦੁੱਧ ਦੱਸ ਕੇ ਦਿੱਤੀ?
ਤੇ ਮੈਲ ਇਹ ਵੀ ਪਹਾੜੇ ਤੇ ਪੈਂਦੀ ਆ।
ਦੱਸ ਕੇ ਕਿੰਨੇ ਦੀ ਦੇ ਦਈਏ ਕਾਟੇ ਵਾਟੇ ਕਰਕੇ ਆਪੇ ਜਾਣ ਹੈ?
5 ਕਿਲੋ ਦੱਸਿਆ ਸੀ ਬਾਈ ਆਪਾਂ ਨੂੰ ਤਾਂ ਯਾਰ। 32,000 ਦੀ ਮੈਂਹ ਦੇ ਦਿਆਂਗੇ, 32,000 ਹਾਂ ਦੇ ਦਿਆਂਗੇ ਵੀਰੇ ਜੇ ਕੋਈ ਮੰਗ।
ਕਿੰਨੇ ਦੀ? 32 ਦੀ? 30 ਦੀ ਜਾਣ ਦੇ। ਚਲ ਠੀਕ ਆ, ਓਕੇ ਬਾਈ। ਤੇ ਇਹਨੂੰ ਤਾਂ ਤੋਰਨ ਨੂੰ ਫਿਰ ਰਹਿਣ ਦਈਏ ਹਨਾ।
ਹਾਂ ਵੀਰੇ।
ਤੇ ਹੋਰ ਜਾਨਵਰ ਬੂਰੀ ਕੱਟੀ?
ਨਹੀਂ ਉਹਦਾ ਘਰੇ ਰੱਖੀਆਂ ਵੀਆਂ, ਆਹ ਕੱਟੀ ਆ ਵੱਡੇ ਵੀਰੇ।
ਹਾਂ, ਆਹ ਜਿਹੜੀਆਂ ਵੀਰੇ।
ਹਾਂ
ਠੀਕ ਆ ਬਾਈ, ਓਕੇ ਬਾਈ। ਇਹ ਕਿੰਨੇ ਦੀ ਦੇ ਦੇਗਾ ਵੀਰੇ?
ਇਹ ਕੱਟੀ ਆਪਾਂ ਬਾਈ 20,000 ਦੀ ਕੱਟੀ ਦੇ ਦਿਆਂਗੇ।
20,000 ਦੀ ਲਾੜ ਪਿਆਰ ਵਿੱਚੋਂ ਝੋਲੀ ਝਾਲੀ ਹਨਾ।
ਵੇਖ ਝੋਲੀ ਕਰ ਦਿਆਂਗੇ, ਵੇਖ ਝੋਲੀ ਲੱਗੀ।
ਇਹ ਤਾਂ ਇੱਥੇ ਹੀ ਖੜੀਆਂ ਵਿਖਾ ਦਈਏ ਹਨਾ ਕਿ ਤੋਰਨੀਆਂ?
ਹਾਂਜੀ ਕੋਈ ਚੱਕਰ ਨਹੀਂ, ਵੇਖ ਲਾ ਵੀਰੇ।
ਦੂਜੀ ਹੋਰ ਕਿਹੜੀ ਆ ਵੀਰੇ?
ਇੱਕ ਆਹ ਕੱਟੀ ਆ ਵੀਰੇ, ਵੇਖ ਸਿੰਗੀ ਲੱਗੀ ਕੱਟੀ ਦਾ।
ਆਹ ਲੱਗੀ, ਠੀਕ ਹੈ। ਇਹ ਵੀਰੇ ਕਿੰਨੇ ਦੀ ਦੇ ਦਿਆਂਗੇ?
ਇਹ ਵੀ ਆਪਾਂ 20,000 ਦੀ ਕੱਟੀ ਦੇ ਦਿਆਂਗੇ ਯਾਰ, ਮਾਨਦਾਨ ਕਰ ਦਿਆਂਗੇ, ਚੱਲ ਜਾਂ ਦੇ ਦਿਆਂਗੇ ਯਾਰ।
ਜਿਸ ਤੈਨੂੰ 18 18 ਦਾ ਜੋੜਾ ਜਾਣਦੇ ਆ। ਬਸ ਠੀਕ ਆ, ਓਕੇ। ਲੈ ਵੀ ਮਿੱਤਰੋ, ਅੱਛਾ ਇਹ ਅੱਜ ਜਾਨਵਰ ਇੰਨੇ ਹੀ ਆ ਨਾ, ਇੱਕ ਦੋ ਜਾਨਵਰ ਆਉਂਦਿਆਂ ਨੂੰ ਵਿਕ ਗਏ ਸੀ ਭਰਾਵੋ।
ਹਾਂਜੀ ਵੀਰੇ।
ਇਹ ਤੋਕੜਾ ਤਾਕੜਾ ਲੈ ਕੇ ਆਉਂਦਾ, ਭੜਕਾਈ ਜਾਂਦੇ ਲੋਕ, ਮਿੰਟੋ ਮਿੰਟੀ ਲੈ ਜਾਂਦੇ। ਆਹ ਵੱਛੀ ਵੀ ਚੱਲੀ ਸੀ, ਇਹਦਾ ਮੈਂ ਰੋਕਣੀ, ਮੈਂ ਕਿਹਾ ਮੈਂ ਨਹੀਂ ਦੇਣੀ, ਮੈਂ ਤਾਂ ਆਪਦੇ ਵੀਡੀਓ ਵਾਲੇ ਸੱਜਣਾਂ ਨੂੰ ਦਵਾਉਣੀ ਆ। ਭਰਾਵੋ ਆਪਾਂ ਰੋਕੀ ਆ, ਯਕੀਨ ਕਰਿਆ ਜੇ, ਵੱਛੀ ਹੁਣੇ ਹੀ ਚੱਲੀ ਸੀ, ਬਸ ਇਹਦਾ ਸੌਦਾ ਹੋ ਗਿਆ ਸੀ। ਮੈਂ ਪਰ ਸਾਈ ਮੈਂ ਕਿਹਾ ਮੈਂ ਨਹੀਂ ਆਉਣਾ ਇਹ ਤੋਂ ਬਾਅਦ ਜੇ ਤੂੰ।
ਇੱਕ ਗੱਲ ਆ ਵੀਰੇ, ਆਪਾਂ ਹੁਣ ਜਮਾ ਛੱਡ ਕੇ ਮੁੱਲ ਕਹਤੇ, ਕੋਈ ਬਾਹਲਾ ਧੱਕਾ ਨਾ ਕਰੇ ਆ ਕੇ।
ਹਾਂ ਨਹੀਂ ਹੁਣ ਨਹੀਂ ਕਰਦੇ, ਨਾ ਕਰਿਓ ਦਰਸ਼ਕ ਵੀਰੋ ਯਾਰ, ਠੀਕ ਆ। ਨੰਬਰ ਬਾਈ 94633, ਬਸ ਠੀਕ ਆ ਵੀ, ਧੰਨਵਾਦ।
633 19970। ਫਿਰ ਪਤਾ ਕੀ ਗੱਲ ਆ, ਮੁੜ ਕੇ ਨਾ ਬਾਈ ਬਾਹਲਾ ਧੱਕਾ ਕਰਨ ਲੱਗ ਜਾਂਦੇ ਆ ਕੇ ਯਾਰ।
ਨਾ ਮਾੜੀ ਗੱਲ ਆ ਫਿਰ ਯਾਰ, ਇਹ ਤੇਰੀ ਗੱਲ ਸਹੀ ਆ ਯਾਰ, ਨਾ ਕਰਿਆ ਕਰੋ ਵੀਰੇ। ਮੇਰੇ ਚੈਨਲ ਤੇ ਪਸ਼ੂ ਕਸਾਈ ਵਾਲੇ ਆਉਂਦੇ ਆ ਜਮਾਂ, ਇਹ ਗੱਲ ਨੋਟ ਰੱਖਿਆ ਜੇ। ਲੈ ਵੀ ਬਾਈ ਨੰਬਰ ਤਾਂ ਤੇਰਾ ਦੇਤਾ ਤੇ ਪਿੰਡ ਬੱਧਨੀ ਕਲਾਂ।